ਪੰਜਾਬੀ ਇੰਡਸਟਰੀ ਦੇ ਦੋ ਮਸ਼ਹੂਰ ਸਿੰਗਰ ਸਿੱਧੂ ਮੂਸੇਵਾਲਾ ਤੇ ਬੱਬੂ ਮਾਨ ਵਿਚਕਾਰ ਸਬੰਧਾਂ ਨੂੰ ਲੈ ਕੇ ਪਿਛਲੇ ਕਾਫੀ ਸਮੇਂ ਤੋਂ ਚਰਚਾ ਹੁੰਦੀ ਰਹੀ ਹੈ। ਸਿੱਧੂ ਮੂਸੇਵਾਲਾ ਕਤਲकांਡ ਤੋਂ ਬਾਅਦ ਕਈ ਲੋਕਾਂ ਨੇ ਬੱਬੂ ਮਾਨ ਵੱਲ ਵੀ ਉਂਗਲੀਆਂ ਚੁੱਕੀਆਂ ਨੇ। ਹਾਲਾਂਕਿ ਬੱਬੂ ਮਾਨ ਕਦੇ ਵੀ ਇਸ ਮਾਮਲੇ ਤੇ ਖੁੱਲ੍ਹ ਕੇ ਨਹੀਂ ਬੋਲੇ ਸਨ, ਪਰ ਹੁਣ ਸਿੱਧੂ ਮੂਸੇਵਾਲਾ ਦੇ ਕਤਲ ਤੋਂ ਤਿੰਨ ਸਾਲ ਬਾਅਦ ਉਹਨਾਂ ਨੇ ਚੁੱਪੀ ਤੋੜੀ ਹੈ। ਬੱਬੂ ਮਾਨ ਨੇ ਆਪਣੇ ਲਾਈਵ ਸ਼ੋਅ ਦੌਰਾਨ ਬਿਨਾਂ ਸਿੱਧੂ ਮੂਸੇਵਾਲਾ ਦਾ ਨਾਮ ਲਿਆ ਇੱਕ ਬਿਆਨ ਦਿੱਤਾ ਹੈ। ਉਹਨਾਂ ਕਿਹਾ ਹੈ ਕਿ ਲੜਾਈ ਕਿਸੇ ਹੋਰ ਦੀ ਤੇ ਏਜੰਸੀਆਂ ਤੇ ਕੋਲ ਮੇਰੇ ਵਰਗਾ ਘੁੰਮਦਾ ਰਿਹਾ। ਮੈਂ ਆਪਣੀ ਸ਼ਰਾਫਤ ਦਾ ਸਰਟੀਫਿਕੇਟ ਲੈ ਕੇ ਛੇ ਮਹੀਨਿਆਂ ਤੱਕ ਥਾਣਿਆਂ 'ਚ ਘੁੰਮਦਾ ਰਿਹਾ। ਇਸ ਦੇ ਨਾਲ ਹੀ ਬੱਬੂ ਮਾਨ ਨੇ ਮੀਡੀਆ ਟਰਾਇਲ ਤੇ ਵੀ ਸਵਾਲ ਚੁੱਕੇ ਨੇ। ਦੱਸ ਦਈਏ, ਬੱਬੂ ਮਾਨ ਕੈਨੇਡਾ ਟੂਰ ਤੇ ਨੇ। ਬੀਤੇ ਦਿਨ ਹੀ ਉਹਨਾਂ ਦਾ ਵੈਂਕੂਵਰ 'ਚ ਸ਼ੋਅ ਸੀ। ਇਸੇ ਸ਼ੋਅ ਦੌਰਾਨ ਉਹਨਾਂ ਨੇ ਇਹ ਬਿਆਨ ਦਿੱਤਾ ਹੈ। ਦੱਸ ਦਈਏ, ਸਿੱਧੂ ਮੂਸੇਵਾਲਾ ਕਤਲ ਤੋਂ ਬਾਅਦ ਪੰਜਾਬ ਪੁਲਿਸ ਵੱਲੋਂ ਐਸਆਈਟੀ ਦਾ ਗਠਨ ਕੀਤਾ ਜਾ ਰਿਹਾ ਸੀ, ਜਿਸ ਨੇ ਪੁੱਛਗਿੱਛ ਤੇ ਕਈ ਸਬੂਤਾਂ ਦੀ ਪੜਤਾਲ ਕੀਤੀ। ਜਾਂਚ ਦੌਰਾਨ ਕਈ ਵਿਅਕਤੀਆਂ ਦੇ ਬਿਆਨ ਵੀ ਦਰਜ ਕੀਤੇ ਗਏ। ਬੱਬੂ ਮਾਨ ਤੋਂ ਹੀ ਪੁੱਛਗਿੱਛ ਕੀਤੀ ਗਈ ਸੀ। ਉਹਨਾਂ ਕੋਲੋਂ ਸਿੱਧੂ ਮੂਸੇਵਾਲਾ ਸੁਭਾਵਿਕ ਕਿਸੇ ਵਿਵਾਦ ਬਾਰੇ ਗੱਲ ਕੀਤੀ ਗਈ। ਹਾਲਾਂਕਿ ਇਹ ਜਾਂਚ ਸਿਰਫ ਤੱਥਾਂ ਨੂੰ ਸਪਸ਼ਟ ਕਰਨ ਤੇ ਕਿਸੇ ਹੋਰ ਪ੍ਰਕਾਰ ਦੀ ਸੰਭਾਵਨਾ ਨੂੰ ਖਾਰਜ ਕਰਨ ਦੀ ਪ੍ਰਤੀਕਿਰਿਆ ਦਾ ਹਿੱਸਾ ਸੀ। ਜਾਂਚ ਤੋਂ ਬਾਅਦ ਐਸਆਈਟੀ ਨੇ ਸਪਸ਼ਟ ਕੀਤਾ ਕਿ ਬੱਬੂ ਮਾਨ ਦਾ ਸਿੱਧੂ ਮੂਸੇਵਾਲਾ ਦੇ ਕਤਲ ਨਾਲ ਕੋਈ ਸਿੱਧਾ ਜਾਂ ਫਿਰ ਅਸਿੱਧਾ ਸਬੰਧ ਨਹੀਂ ਹੈ। ਉਹਨਾਂ ਨੂੰ ਪੂਰੀ ਤਰ੍ਹਾਂ ਸ਼ੱਕ ਤੋਂ ਬਾਹਰ ਕਰ ਦਿੱਤਾ ਗਿਆ ਸੀ। ਇਸ ਦੇ ਨਾਲ ਹੀ ਸਿੱਧੂ ਮੂਸੇਵਾਲਾ ਕਤਲकांਡ ਤੋਂ ਬਾਅਦ ਬੱਬੂ ਮਾਨ ਦੀ ਸੁਰੱਖਿਆ ਵੀ ਵਧਾ ਦਿੱਤੀ ਗਈ ਸੀ। ਜਾਣਕਾਰੀ ਮੁਤਾਬਿਕ ਸਿੰਗਰ ਨੂੰ ਕਈ ਧਮਕੀਆਂ ਭਰੇ ਫੋਨ ਆਏ ਸਨ। ਇਸ ਤੋਂ ਇਲਾਵਾ ਇੰਟੈਲੀਜੈਂਸ ਇਨਪੁਟ ਵੀ ਮਿਲੇ ਸਨ, ਜਿਸ 'ਚ ਦੱਸਿਆ ਗਿਆ ਕਿ ਉਹਨਾਂ ਨੂੰ ਖਤਰਾ ਹੈ। ਇਸ ਤੋਂ ਬਾਅਦ ਉਹਨਾਂ ਦੀ ਸੁਰੱਖਿਆ ਹੋਰ ਵਧਾ ਦਿੱਤੀ ਗਈ ਸੀ।
ਜਦੋਂ ਤੁਹਾਡਾ ਟਾਈਮ ਹੋਇਆ, ਤੁਸੀਂ ਇੱਕ ਵਾਰੀ ਉੱਤੇ ਆਇਓ ਜ਼ਰੂਰ। ਮੈਂ ਚਾਹੁੰਦਾ ਕਿ ਅਸੀਂ ਤੁਹਾਡਾ ਧੰਨਵਾਦ ਕਰੀਏ ਔਰ ਹਰ ਪੰਜਾਬੀ ਲਈ, ਹਰ ਪੰਜਾਬੀ ਜਿੱਦਣ ਖੜਨ ਲੱਗ ਗਿਆ, ਯਹੂਦੀਆਂ ਨੂੰ ਪਿੱਛੇ ਛੱਡ ਦੋਗੇ। ਲੱਤੀਆਂ ਖਿੱਚਣੀਆਂ ਛੱਡ ਦੋ ਮਾੜਾ ਮੋਟੀਆਂ, ਫੇਸਬੁੱਕ ਤੇ ਲੜਨਾ ਛੱਡ ਦੋ, ਮੀਡੀਆ ਟ੍ਰਾਇਲ ਕਰਨਾ ਛੱਡ ਦੋ। ਲੜਾਈ ਕਿਸੇ ਦੀ, ਏਜੰਸੀਆਂ ਸਾਡੇ ਵਰਗਾ ਘੁੰਮਦਾ ਫਿਰੀ ਜਾਂਦਾ। ਆਪਣੀ ਸ਼ਰਾਫਤ ਦਾ ਸਰਟੀਫਿਕੇਟ ਲੈ ਕੇ ਛੇ ਮਹੀਨੇ ਥਾਣਿਆਂ 'ਚ ਫਿਰੀ ਗਿਆ ਮੈਂ। ਕਮਾਲ ਹੈ ਮੀਡੀਆ ਟ੍ਰਾਇਲ। ਖੜੇ ਹੋ ਕੇ ਹੱਥ ਲਾ ਦਿਓ ਸਾਡੇ ਵੱਲੋਂ। ਜਦੋਂ ਅਸੀਂ ਪਹਿਲਾਂ ਆਉਣਾ ਸੀ, ਉਦੋਂ ਸਾਡੇ ਵੀਜ਼ੇ ਰੋਕਤੇ। ਅਸਲ ਜਦੋਂ ਵੀ ਮੈਂ ਟੂਰ ਲਾਉਣਾ ਹੈ, ਪਤਾ ਨਹੀਂ ਕਿਹੜਾ ਚਿੱਠੀ ਪਾ ਦਿੰਦਾ, ਵੀਜ਼ੇ ਰੁਕ ਜਾਂਦੇ।
ਉਹ ਬਾਬਾ ਜੀ, ਇਹ ਇਹਨਾਂ ਨੇ ਬਹੁਤ, ਹਾਕ ਵਾਲੀ ਟੀਮ ਨੇ ਤੇ ਬਾਈ ਜੀ ਹੋਰਾਂ ਨੇ ਬਹੁਤ ਜ਼ਿਆਦਾ, ਮਤਲਬ ਚੌਵੀ ਘੰਟੇ ਦੇ ਵੀਜ਼ੇ ਕਢਾਤੇ। ਆਇਆ ਕਹਿੰਦੇ ਜੱਟ ਦੀ ਚੜ੍ਹਾਈ ਹੈ। ਸੱਚੇ ਪਾਤਸ਼ਾਹ ਮਿਹਰ ਕਰੇ। ਜਦੋਂ ਤੁਹਾਡਾ ਟਾਈਮ ਹੋਇਆ, ਤੁਸੀਂ ਇੱਕ ਵਾਰੀ ਉੱਥੇ ਆਇਓ ਜ਼ਰੂਰ। ਮੈਂ ਚਾਹੁੰਦਾ ਕਿ ਅਸੀਂ ਤੁਹਾਡਾ ਧੰਨਵਾਦ ਕਰੀਏ ਔਰ ਹਰ ਪੰਜਾਬੀ ਲਈ, ਹਰ ਪੰਜਾਬੀ ਜਿੱਦਣ ਖੜਨ ਲੱਗ ਗਿਆ, ਯਹੂਦੀਆਂ ਨੂੰ ਪਿੱਛੇ ਛੱਡ ਦੋਗੇ। ਲੱਤੀਆਂ ਖਿੱਚਣੀਆਂ ਛੱਡ ਦੋ ਮਾੜਾ ਮੋਟੀਆਂ, ਫੇਸਬੁੱਕ ਤੇ ਲੜਨਾ ਛੱਡ ਦੋ, ਮੀਡੀਆ।